ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਬਾਕੀ ਲੱਗੇ ਹਾਂ ਅੱਜ ਆਪਣੇ ਸਲੈਬ ਪਾਉਣ। ਇੱਧਰਲੇ ਜਿਹੜਾ ਓਵਨ ਲਾਇਆ ਆਪਾਂ ਨਾਲ, ਤੇ ਇੱਥੇ ਰੱਖ ਕੇ ਰਾਤ ਇੱਧਰ ਇਹਦਾ ਧੂੰਆਂ ਬੰਦ ਕਰਤਾ ਸੀਗਾ। ਤੇ ਇਹਦਾ ਧੂੰਆਂ ਜਿਹੜਾ ਆਪਣਾ ਹੈਗਾ ਹੁਣ ਇਹਦਾ ਸਮਝਣ ਵਾਲਾ ਹੈਗਾ ਸਿਸਟਮ ਥੋੜ੍ਹਾ ਜਿਹਾ ਇਹ। ਤੇ ਜਿਹੜਾ ਇਹਦਾ ਇੱਧਰ ਇਹਦੇ ਚਿਮਨੀ ਤੇ ਲਾਤੀ ਆਪਾਂ ਸਿੱਧੀ, ਤੇ ਇਹਦੇ ਚਿਮਨੀ ਕੋਈ ਨਹੀਂ ਲਾਈ, ਇਹਦੇ ਚਿਮਨੀ ਨੂੰ ਇੱਧਰ ਜਗ੍ਹਾ ਛੱਡਤੀ ਤੇ ਇੱਕ ਉੱਧਰ ਰੱਖਣਾ ਛੱਡਿਆ ਆਪਣਾ ਸੇਕ ਨੂੰ। ਤੇ ਇਹ ਚਿਮਨੀ ਵਾਲਾ ਕੰਮ ਹੀ ਕਰਨਗੇ। ਇਹਦੇ ਥੱਲੇ ਵੀ ਆਪਾਂ ਸਪੇਸ ਦੇਤੀ ਹੈ, ਇਹਦੇ ਵਿੱਚ ਦੋ ਇੰਚ ਜਾਣੀ ਡੇਢ ਇੰਚ ਦੋ ਇੰਚ ਉੱਚਾ ਲਾਇਆ ਇਹਨੂੰ ਥੱਲਿਓ ਫਰਸ਼ ਤੋਂ। ਤੇ ਇੱਧਰ ਕੰਧਾਂ ਲਾਤੀਆਂ, ਜੇ ਆਪਾਂ ਆਹ ਇੱਟਾਂ ਲਾਈਆਂ ਨਾ, ਇੱਧਰ ਬੀਹੀ ਬਣਾਤੀ, ਜਿਹੜਾ ਧੂੰਆਂ ਨਿਕਲੂਗਾ ਆਹ ਇਹ ਇੱਧਰ ਦੀ ਹੋ ਕੇ ਥੱਲੇ ਦੀ ਹੋ ਕੇ ਇੱਧਰ ਦੀ ਘੁੰਮ ਕੇ ਆਊਗਾ। ਇਹਨੂੰ ਉਸ ਜਗ੍ਹਾ ਫੇਰ ਦੇਤੀ ਪੂਰੀ, ਤੇ ਇਹਦੇ ਨਾਲ ਦੀ ਥੱਲਿਓਂ ਨਿਕਲ ਕੇ ਆਊਗਾ ਧੂੰਆਂ ਤੇ ਇਹ ਤਪੂਗਾ। ਫਿਰ ਇਹਦੇ ਵਿੱਚ ਕੁਛ ਵੀ ਆਪਾਂ ਮੱਖਣੀ ਗਰਮ ਕਰਨੀ ਹੈ ਜਾਂ ਕੁਛ ਰੋਟੀਆਂ ਗਰਮ ਕਰਨੀਆਂ, ਆਪਾਂ ਕੁਛ ਵੀ ਗਰਮ ਕਰਨਾ, ਮਤਲਬ ਇਹ 'ਚ ਬਣੂਗਾ। ਆਉਣ ਵਾਲੇ ਟਾਈਮ 'ਚ ਦੇਖਾਂਗੇ ਵੀ ਇਹਨੂੰ ਸੇਕ ਪੈਂਦਾ ਕਿੰਨਾ ਕੁ। ਤੇ ਇਹਦੀ ਚਿਮਨੀ ਲਾਈ ਆਪਾਂ ਥੋੜ੍ਹੀ ਜਿਹੀ ਸਾਈਡ 'ਤੇ, ਤੇ ਬਾਕੀ ਇਹਦੇ ਉੱਤੇ ਪੈ ਜਾਣੀ ਹੈ ਸਲੈਬ। ਤੇ ਥੱਲੇ ਫਿਰ ਟਾਈਲਾਂ ਕਾਲਵੀ ਦੀ ਥਾਂ 'ਤੇ ਵਰਤ ਲੈਣੀ ਆਪਾਂ, ਤੇ ਟਾਈਲਾਂ ਵਿੱਚ ਹੀ ਰਹਿ ਜਾਣਗੀਆਂ ਇਹ। ਤੇ ਬਾਕੀ ਫਿਰ ਦਿਖਾਉਂਦੇ ਅੱਜ ਵਾਲਾ ਕੰਮ ਇਹ। ਤੇ ਫਰੰਟ ਇਹਦੇ ਡੋਰ ਜਿਹੜੇ ਸੀ ਉਹ ਲੱਗ ਗਏ ਆ ਇਹਦੇ, ਦੇਖ ਸਕਦੇ ਆ ਕੱਚੇ ਲਾਏ ਇਹਨੂੰ, ਸੀਮੈਂਟ ਲਾਉਣਾ ਆਪਾਂ ਹੁਣ। ਤੇ ਇੱਦਾਂ ਇਹ ਬੰਦ ਕਰਤਾ ਕੰਮ ਵੀ ਕੋਈ ਵੀ ਫਲੂਆ ਫਲਾ ਬਾਹਰ ਨਹੀਂ ਆਊਗਾ। ਤੇ ਬਾਕੀ ਇੱਥੋਂ ਸਵਾਹ ਕੱਢ ਸਕਦੇ ਆਪਾਂ, ਨਹੀਂ ਤਾਂ ਫਿਰ ਉੱਤੋਂ ਦੀ ਵੀ ਕੱਢ ਸਕਦੇ ਹਾਂ। ਜੇ ਆਪਾਂ ਠੰਡੀ ਸਵਾਹ ਵਾ ਤਾਂ ਇੱਥੋਂ ਦੀ ਵੀ ਚੱਕ ਸਕਦੇ, ਕੋਈ ਚੱਕਰ ਨਹੀਂ ਹੈਗਾ। ਇੱਥੋਂ ਖੁੱਲ੍ਹਾ ਹੱਥ ਪੈ ਜਾਣਾ। ਤੇ ਇੱਥੋਂ ਫਿਰ ਉਹ ਜਿਵੇਂ ਆਪਾਂ ਫੌੜੇ ਨਾਲ ਕਹਿ ਦਿੰਦੇ ਹਾਂ ਵੀ ਉਹ ਛੋਟੀ ਜਿਹੀ ਫੌੜੀ ਜਿਹੀ ਬਣਾਉਣੀ ਪਊਗੀ। ਤੇ ਗੇਟ ਥੋੜ੍ਹਾ ਜਿਹਾ ਲਾਇਆ ਭਾਰਾ, ਤੇ ਇਹ ਬਣਵਾਇਆ ਸੀ ਆਪਾਂ ਮਿਸਤਰੀ ਤੋਂ, ਤੇ ਕੱਲ੍ਹ ਦੇ ਕੇ ਗਿਆ ਉਹ, ਇਹਦੇ ਕਰਕੇ ਲੇਟ ਹੋਈ ਜਾਂਦਾ ਸੀ ਕੰਮ ਸਾਰਾ। ਤੇ ਸਾਰਾ ਇਹ ਕਰਦਾ ਹੁਣ ਫਿੱਟ, ਤੇ ਇਹ 'ਚ ਬੈਰੇ ਦੇਤੇ ਜਾਣੀ ਉਧਰ ਨਟ ਲਾਤੇ ਅੰਦਰਲੇ ਪਾਸੇ ਦੋਨੇ ਪਾਸੇ ਐਂ ਇੱਕ ਇੱਕ, ਤੇ ਉਦੋਂ ਬਾਅਦ ਸੀਮੈਂਟ ਪਾ ਕੇ ਇਹਨੂੰ ਹੁਣ ਕਰ ਲਾਂਗੇ ਸੈੱਟ। ਤੇ ਇੱਧਰ ਉਹ ਬੰਦਾ ਆ ਗਿਆ, ਇਹ ਥੋੜ੍ਹਾ ਜਿਹਾ ਸਾਈਜ਼ ਵੱਡਾ ਵਾ, ਇਹ ਸਤਾਰਾਂ ਪੰਦਰਾਂ ਦਾ ਵਾ, ਇਹ ਸਤਾਰਾਂ ਇੰਚ ਪਿੱਛੇ ਨੂੰ ਆ ਇਹ, ਤੇ ਬਾਕੀ ਇੱਧਰ ਨੂੰ ਆ ਇਹ।
ਤੇ ਬਾਕੀ ਅੰਦਰੋਂ ਇਹ ਸਾਰਾ ਇਹ ਬੰਦ ਆ, ਤੇ ਇਹਦੇ ਬਸ ਸੇਕ ਥੱਲੇ ਦੀ ਘੁੰਮਣਾ, ਇੱਧਰ ਮੂਹਰੇ ਬੰਦ ਕਰਤਾ ਤੇ ਚਾਰ ਚੁਫੇਰੇ ਇਹਦੇ ਸੇਕ ਬਾਹਰੋਂ ਪਊਗਾ ਤੇ ਤਪੂਗਾ, ਸਿੱਧੀ ਅੱਗ ਨਹੀਂ ਦਿੱਤੀ ਇਹਨੂੰ ਮਤਲਬ ਕਹਿਣ ਦਾ। ਤੇ ਇੱਦਾਂ ਲੋਕ ਲਾਤੇ, ਇਹ ਇਹ ਚੀਜ਼ ਬਣਨੀ ਆ। ਇਹ ਕਾਲਬ ਆਪਾਂ ਕਰਤਾ ਇਹਨੂੰ ਟਾਈਲਾਂ ਨਾਲ, ਟਾਈਲਾਂ ਪਈਆਂ ਸੀਗੀਆਂ ਪੁਰਾਣੀਆਂ ਤੇ ਆਹ ਮੂਧੀਆਂ ਮਾਰਤੀਆਂ, ਤੇ ਇਹਦੇ ਉੱਤੇ ਪਾ ਕੇ ਪਤਲਾ ਜਿਹਾ ਸੀਮੈਂਟ ਤੇ ਸਰੀਏ ਰੱਖ ਕੇ ਸਲੈਬ ਪਾ ਦੇਣੀ ਆ। ਸਲੈਬ ਇਹ ਤੋਂ ਨੀਵੀਂ ਨੀਵੀਂ ਰੱਖਣੀ ਆ ਆਪਾਂ, ਵੀ ਇਹ ਤੋਂ ਉੱਚੀ ਨਾ ਜਾਵੇ। ਤਕਰੀਬਨ ਜਿਹੜੀ ਟਾਇਲ ਆ ਉਨੀ ਇੱਕੀ ਉੱਚੀ ਹੋ ਜੂ, ਉਹ ਕੋਈ ਚੱਕਰ ਨਹੀਂ ਗਾ, ਕਿਉਂਕਿ ਨਹੀਂ ਫਿਰ ਜ਼ਿਆਦਾ ਹਾਈਟ ਹੋ ਜੂਗੀ ਇਹਦੀ ਸੈਲਫ ਦੀ। ਅਤੇ ਬਾਕੀ ਓਵਨ ਆਵਨ ਕਰਦਾ ਫਿੱਟ ਅਤੇ ਦਿਖਾਉਂਦੇ ਆ ਫਿਰ ਕੰਮ ਹੋਏ ਤੋਂ ਕਿਵੇਂ ਚੱਲਦਾ ਕੰਮ ਇਹਦਾ। ਅਤੇ ਚਿਮਨੀ ਇੱਥੋਂ ਉੱਚੀ ਰਹੂਗੀ ਥੋੜ੍ਹੀ ਜਿਹੀ, ਪਰ ਸਲੈਬ ਤੋਂ ਨੀਵੀਂ ਆ ਜਾਣੀ ਵਿੱਚ। ਇੱਥੋਂ ਇਹਦਾ ਖੱਡਾ ਜਿਹਾ ਛੱਡ ਦੇਣਾ ਆਪਾਂ ਅਤੇ ਇੱਥੋਂ ਧੂੰਆਂ ਫਿਰ ਨਿਕਲੂਗਾ ਬਾਹਰ, ਜੋ ਜੰਮ ਜੇ ਨਾ ਜਾਵੇ।
ਐਂ ਭਰ ਦੋ ਦਰਜਨ ਬਸ ਐਵੇਂ ਹੀ।
ਇਹਦੇ ਬਰਾਬਰ ਜੇ ਪਾ ਦਿੰਦੇ ਆ ਫਿਰ ਉੱਤੇ ਤਾਂ ਉਹਦਾ ਨਾਲ ਹੀ ਪਾ ਕੇ ਸਰੀਆ, ਫਿਰ ਉਹਨੇ ਸਖਤ ਹੋ ਜਾਂਦਾ ਨਾ, ਫਿਰ ਸਰੀਆ ਪੈਣਾ ਨਹੀਂ,
ਹਵਾ ਹਾਂ। ਨਹੀਂ। ਆ ਟਾਇਟ ਹੋ ਜਾਣਗੀਆਂ।
ਜ਼ਿਆਦਾ ਟਾਈਟ ਹੋ ਜਾਂਦਾ ਫਿਰ, ਕਿਉਂਕਿ ਸਰੀਆ ਵੱਢਣ ਨੂੰ ਲੱਗਣਾ ਦਸ ਮਿੰਟ ਆਪਾਂ ਨੂੰ।
ਹੂੰ।
ਇਹਨੂੰ ਮਾੜਾ ਥੋੜਾ ਲਾ ਕੇ ਕਰ ਲਾ ਸਿੱਧਾ ਸੁੱਧਾ ਜਿਹਾ। ਬਾਪਾ ਆਇਆ ਹੀ ਗਿਆ ਆਪਣਾ।
ਠੀਕ ਹੈ ਜੀ, ਹੱਥ ਬਹੁਤ
ਆਹ ਸਰੀਏ ਦੋ ਪਾਤੇ ਇਹਨੂੰ ਆਪਾਂ ਇੱਧਰ, ਇੱਥੇ ਤਾਂ ਇਹਦਾ ਬਕਸਾ ਹੈਗਾ ਹੀ ਆ, ਇੱਧਰ ਕੰਧ ਤੇ ਤਰਦਾ ਇੰਨਾ ਕੀ ਰਹਿ ਗਿਆ ਇਹ, ਇੰਨਾ ਕਿ ਇਹਨੇ ਸਰੀਏ ਨੇ ਚੱਕ ਲੈਣਾ।
ਠੀਕ ਹੈ ਜੀ। ਹੂੰ।
ਆਹ ਤਾਂ ਉੱਤੇ ਵਾਧੂ ਹੀ ਆਪਣਾ ਹੈ।
ਐਡੜੇ ਲਿਆਵਾਂ? ਐਡੜੇ।
ਆਹੋ ਆ ਬਸ ਐਂ ਰੱਖਣ ਨੂੰ ਲਿਆ, ਦੋ ਗਾਹ ਹੈਗੇ ਆਪਣੇ ਕੋਲੇ, ਦੋ ਗਾਹ ਦੇ ਤੇ ਆਹ ਬਸ ਐਂ ਰੱਖਣ ਨੂੰ ਲਿਆ, ਤਿੰਨ ਕੁ ਲਿਆ, ਆਹ ਲੈ ਜਾ ਬਸ, ਇਹਦੇ ਨਾਲ ਦਾ ਹੀ ਮਿਲੂਗਾ ਜੇ ਮਿਲੂਗਾ, ਸੈਲਫ ਵਾਲੇ ਆ ਇਹ।
ਬਸ ਠੀਕ ਆ। ਤਿੰਨ ਕੁ ਬਹੁਤ ਆ। ਆ ਲੈ ਜਾ ਉੱਥੇ ਹੀ।
ਇਹ ਲੈ ਜਾ, ਉਹ ਵੀ ਲੈ ਜਾ। ਬਸ ਆਹ ਸਿੱਧੇ ਵਾਲੇ ਤਾਂ ਵੱਡੇ ਤਾਂ ਪੂਰੇ ਹੋ ਗਏ ਆਪਣੇ ਤਕਰੀਬਨ।
ਵਾਧੂ ਆ ਸਾਰੀ ਨਾ, ਥੱਲੇ ਸਪੋਰਟ ਬਹੁਤ ਆ ਇਹਨੂੰ। ਲੈ ਬਾਈ ਕਰਤਾ ਬੰਦ ਤੇਰਾ ਸਾਰਾ ਕੁਝ।
ਠੀਕ ਹੈ ਜੀ।
ਜਿਹੜਾ ਹੁਣ ਸੈੱਟ ਆ ਸਾਡੇ ਜੀ, ਬਸ ਸਹੀ ਹੈ, ਪਾ ਦੇ। ਆਹ ਤਾਂ ਕਰਤਾ ਬੰਦ ਤੇਰਾ ਹੁਣ, ਪੱਥ ਗਏ ਜੇ।
ਬਸ ਠੀਕ ਹੈ।
ਬਸ ਲੋੜ ਹੀ ਨਹੀਂ ਇਹ ਤੇ ਪਾਈ ਚੱਲ, ਕਰੰਡੀ ਲੈ ਲਾ ਦੇ।
ਹੂੰ ਮੈਂ ਕੜਾਈ 'ਚ ਤਾਂ ਪਾ ਲਗੇ।
ਨਾ ਲੋੜ ਹੀ ਨਹੀਂ, ਕਰੰਡੀ ਨਾਲ ਸਿੱਟੀ ਚੱਲ ਬਸ।
ਹਾਂ ਜੀ।
ਐ ਥੋੜਾ ਹੀ ਪਾਣਾ ਵਾ, ਕਿੰਨਾ ਕੁ ਪੈ ਜੂ ਕਿਤੇ। ਚੇਪਾ ਰੱਖ ਤੂੰ ਚੱਕ ਕੇ ਇੱਥੇ ਲੈ, ਮੈਂ ਢਾਲ ਦੇਣਾ ਵਿੱਚ ਕਰਾਹ ਵਾਂਗੂ, ਇੱਥੇ ਇਹਦੇ ਉੱਤੇ ਰੱਖ ਦੂੰ। ਆ ਵੀ ਰੱਖ ਲੈ, ਰੱਖਣੀ ਤਾਂ ਇੱਕ ਹੋਰ।
ਰੱਖ ਦਿਓ, ਰੱਖ ਦਿਓ।
ਚੱਲ ਬਸ ਹੌਲੀ ਕੁ ਦੇਣਾ, ਉਨੀ ਕੁ ਪਾਈ ਮਿੱਟੀ, ਢਾਲ ਦੇਣੀ ਆ। ਇਹ ਖੱਡ ਜੀ ਆਪਣੀ ਆਈ ਰਹਿ ਜਾਣੀ ਮੁੜ ਕੇ। ਸਹੀ ਹੈ, ਚੱਲ ਬਸ। ਮਾੜੀ ਤੋੜਾਂਗੇ, ਗਿੱਲੀ ਆ ਥੋੜੀ ਜਿਹੀ, ਤੁਰਦੀ ਘੱਟ। ਬਸ ਉੱਤੇ ਸੀਮੈਂਟ ਰੁਕ ਗਿਆ ਤਾਂ ਬਸ ਸੀਮੈਂਟ ਹੀ ਰੋਕਣਾ ਆਪਾਂ, ਨਾਲ ਅਟੈਚ ਹੋ ਜੂਗਾ ਇਹਦੇ। ਬਹੁਤ ਹੋਊ, ਬਹੁਤ ਹੋਊ, ਬਹੁਤ ਹੋਊ, ਬਹੁਤ ਹੋਊ। ਤੋ ਇੱਧਰ ਨੂੰ ਤੋ ਦੇ ਕਾਹਦੇ ਨਾਲ ਤੋਈ ਇਹਨੂੰ? ਰੰਡੀ ਨਹੀਂ ਕਰਦੀ ਆ?
ਨਹੀਂ, ਸ਼ਰਕਾ ਜਿਹਾ ਪਿਆ।
ਨਹੀਂ, ਆ ਵੀ ਸਹੀ ਹੈ।
ਥੱਲੇ ਰਹਿ ਵੀ ਜਾਊ ਮਾੜਾ ਮੋਟਾ ਪੋਲਾ, ਕੋਈ ਚੱਕਰ ਨਹੀਂ, ਉੱਤੇ ਇਹਦੇ ਲੈਂਟਰ ਲੱਗ ਜਾਣਾ। ਸਰੀਏ ਨਾਲ ਉਨੀ ਨਹੀਂ ਸੋਈ ਜਾਣੀ, ਸਰੀਆ ਪਤਲਾ ਵਾ ਨਾ।
ਆਹ ਦਵਾਂ ਫੱਟੀ ਫਿਰ, ਫੱਟੀ ਪਈ ਆ, ਛੋਟੀ ਪਈ ਆ।
ਬਸ ਆਹ ਦੇ ਕਰੰਡੀ ਨੇ ਕਰਤੀ,
ਇਹ ਫਿਰ ਥੱਲੇ ਪੋਰ ਰਹਿ ਜਾਣੀ
ਰਹਿ ਜੂ ਫਿਰ। ਇਹ ਚ ਕਿਹੜਾ ਪਾਣੀ ਪੈਣਾ,
ਆ, ਪਰ ਉੱਤੇ ਤਾਂ ਆਪਾਂ ਸੀਮੈਂਟ ਪਾ ਦੇਣਾ,
ਇਹ ਕੁਛ ਨਹੀਂ ਰਹਿਣਾ ਇਹ 'ਚ ਤਾਂ, ਬਸ ਆਪਾਂ ਊਂ ਭਰਤੀ ਆ, ਵਾਧੂ ਆ ਕੰਮ।
ਸੀਮੈਂਟ ਵੀ ਪੈ ਜਾਣਾ।
ਹਾਂ ਬਸ ਪਾ ਦਈਏ। ਮੈਂ ਕਹਿੰਦਾ ਮਾੜਾ ਮਾੜਾ ਪਹਿਲਾਂ ਸਰੀਆ ਤੇ ਪਾ ਲੈਂਦੇ ਕਰੰਡੀ ਕਰੰਡੀ।
ਚਲੋ ਕਰਾਂ ਢੇਰੀ ਫਿਰ ਢਾਈ ਪਾਵਾਂਗੇ।
ਨਹੀਂ ਐਂ ਪਾਉਣਾ ਹੌਲੀ ਹੌਲੀ, ਚਾਹ ਕਰ ਲੈ, ਇੱਥੇ ਰੱਖ ਲੈ ਮਾੜਾ ਜਿਹਾ, ਨਹੀਂ ਤਾਂ ਹੌਲੀ ਦਿਨ ਰੱਖੀ ਬਸ, ਠੋਕਰ ਨਾ ਲੱਗੇ ਆ, ਮਤਲਬ ਸਰੀਆ ਹਿੱਲੂਗਾ ਨਹੀਂ ਆਦੇ ਐਂ।
ਆ ਵੀ ਰਹਿੰਦਾ ਹਨਾ ਇੱਥੇ, ਉਹ ਢਲ ਗਿਆ ਸੀ।
ਉਹਦਾ ਮਾੜਾ ਮਾੜਾ ਕੋ ਕੋਰਾਂ ਜੀ ਐਵਾਂ ਕਰਨ ਵਾਲੀ ਆ। ਇਹ ਤਾਂ ਜਦੋਂ ਆ ਮੂੰਹ ਜੇ ਪੱਕੇ ਕਰਨੇ ਆਪਾਂ ਉਦੋਂ ਕਰ ਦੇਣਾ।
ਹੂੰ
ਮੇਨ ਤਾਂ ਇਹਦਾ ਵਾ ਕੰਮ, ਵੱਡਾ ਕੰਮ ਤਾਂ ਸੀ ਨਿਬੜੂ ਪਰੇ। ਬਹੁਤ ਆ ਮਸਾਲਾ ਇਹ, ਥੋੜਾ ਨਹੀਂ ਪੈਣਾ ਉੱਤੇ, ਥੱਲੇ ਤਾਂ ਬਹੁਤ ਆ ਮਸਾਲਾ, ਇਹਦੇ ਵੜ ਜਾਣਾ ਬਾਈ।
ਹੂੰ
ਥੋੜਾ ਮੈਂ ਤਾਂ ਕਹਿੰਦਾ ਪਤਲਾ ਜੇ ਕਰ ਲਵੇ ਨਾ ਤੇ ਵਿੱਚ ਵੜ ਜੂਗਾ।
ਅੱਛਾ ਚੱਲ ਨਰਮ ਕਰ ਲੈਂਦੇ ਪੂਰਾ, ਹੋਰ ਪਾਣੀ ਪਾ ਦਿੰਦੇ।
ਥੋੜਾ ਕਰ ਲਾ ਤਰੀ ਜਿਹੀ ਵਾਲਾ ਮਾੜਾ ਜਿਹਾ, ਤਰੀ ਵਾਲਾ ਕਰ ਲਾ ਮਾੜਾ ਜਿਹਾ,
ਆਹ
ਫਿਰ ਸਰੀਆਂ ਥੱਲੇ ਵੜ ਜੂਗਾ। ਸਰੀਆ ਆਪਾਂ ਚੱਕੇ ਨਹੀਂ ਨਾ, ਇੱਥੇ ਥੱਲੇ ਬੇਰ ਹੈਗੀ ਸਰੀਆਂ ਦੇ, ਐਂ ਵੜ ਜੂਗਾ। ਸੈੱਟ ਆ ਕੰਮ, ਸੈੱਟ ਹੋ ਜਾਣਾ ਇਹਨੇ। ਇਹ ਸਹੀ ਆ ਹੁਣ ਇਹ ਵਿੱਚ ਜੇ ਜਾਵੜੂ ਸਰੀਆਂ 'ਚ ਪੂਰਾ ਸਹੀ ਆ। ਹੁਣ ਤਾਂ ਨਾਰਮਲ ਵੀ ਚੱਲ ਜੂਗਾ। ਚੱਲ ਲਿਆ ਵਾ ਕੋਈ ਨਾ ਹੀ ਲਿਆ ਬਸ ਸਹੀ ਆ ਬਾਈ, ਦੇ ਬਰਾਬਰ ਹੋ ਗਿਆ। ਇਹ ਸਲੈਬ ਆਪਾਂ ਪਤਲੀ ਰੱਖਣੀ ਆ ਭੋਰਾ ਕੁ,
ਹੂੰ
ਬਾਹਲੀ ਮੋਟੀ ਨਹੀਂ ਕਰਨੀ। ਬਸ ਮਾੜਾ ਮਾੜਾ ਹੋਰ ਉੱਤੇ ਪੈ ਗਿਆ ਬਸ। ਵਿਚਾਰੀ ਕਰ ਕੋਈ ਨਾ, ਖਿੱਚ ਕੇ ਮੈਂ ਕਰ ਲੈਣਾ ਇੱਧਰ ਉੱਧਰ ਨੂੰ ਵਿਚਾਲੇ ਆ।
ਲੋਹੇ ਵਾਲੇ ਨਾਲ ਖਿਲਾਰ ਦਿਓ।
ਨਹੀਂ ਬਸ ਮੈਂ ਕਰੰਡੀ ਨੇ ਖਿੱਚਦੇ ਖਿੱਚਦੇ ਕਿਤੇ ਨਹੀਂ ਜਾਂਦਾ ਇਹ।
ਮੁੱਕ ਗਿਆ।
ਨਹੀਂ ਹੈਗਾ, ਲਿਆਵਾਂ?
ਅੱਛਾ, ਪਰੇ ਪਿਆ ਨਾ ਗਿੱਲਾ ਕਰਨ ਵਾਲਾ,
ਉਹ ਚਾਹਾਂ ਹੈ ਤਾਂ ਗਿੱਲਾ ਕਰਨ ਵਾਲਾ।
ਪਰ ਮੈਂ ਕਹਿੰਦਾ ਸਾਰੀ ਜਾਣਾ ਇਹ ਇਹਦੇ ਨਾਲ ਆਪਣਾ ਥੋੜਾ ਜਿਹਾ ਆਹੀ ਗਿੱਲਾ ਕਰਕੇ ਥੋੜੇ ਰਹਿ ਗਿਆ ਹੁਣ ਤਾਂ ਕੰਮ ਆਪਣਾ ਬਸ ਸੈੱਟ ਹੀ ਆ।
ਇੱਧਰ ਆਹੋ।
ਦੇਖ ਬਾਹਰੋਂ ਸਾਈਡ ਰੋਕ ਰੋਕਾਂ ਹੀ ਰਹਿ ਗਈਆਂ, ਰੋਕਾਂ ਹੀ ਰਹਿ ਗਈਆਂ ਬਸ।
ਅੱਛਾ, ਇੱਧਰ ਰੋਕ ਲਾ ਕੇ
ਵਿਚਾਲੇ ਤਾਂ ਸਹੀ ਹੋਈ ਆ,
ਆਹੋ ਸਾਰੇ
ਵਿਚਾਲੇ ਨਹੀਂ ਪਾਉਣਾ ਹੋਰ। ਰੋਕਾ ਲਾ ਕੇ ਫੱਟੀ ਦੂਜਾ ਗਾਜ ਫੇਰਾਂਗੇ, ਫਿਰ ਲੈਵਲ ਹੋ ਜੂ ਸਾਈਡ ਵਾਲਾ ਮਾੜਾ ਜਿਹਾ, ਸੈਂਟਰ ਚੋਂ ਵੀ ਨੀਵਾਂ ਉੱਚਾ ਨਹੀਂ ਰਹੂਗਾ।
ਠੀਕ ਹੈ।
ਵਿਚਾਲੇ ਤਾਂ ਸਹੀ ਆ, ਪੂਰਾ ਹੋ ਗਿਆ ਗੋਲ, ਜ਼ੀਰੋ ਲੈਵਲ ਹੀ ਆ ਬਸ ਸੈੱਟ ਆ। ਦੇਖ ਸਕਦੇ ਆ ਟਾਈਲਾਂ ਮਾਰਦੀਆਂ ਪੂਰੀਆਂ ਲੁਸ਼ਕੋਰਾਂ ਹੁਣ। ਤੇ ਇੱਧਰ ਸੈਲਫ ਤੇ ਵੀ ਆਪਾਂ ਲਾਤਾ ਸਾਰਾ ਕੰਮ, ਜਾਣੀ ਟਾਈਲਾਂ ਦਾ ਨਿਬੇੜਤਾ। ਤੇ ਇੱਧਰ ਵੀ ਹੁਣ ਪੱਥਰ ਵਾਂਗੂ ਹੀ ਲੱਗਦਾ। ਤੇ ਇੱਧਰ ਆਪਣੇ ਪੱਥਰ ਦੂਜਾ ਲੱਗਿਆ ਹੋਇਆ ਵਾ, ਤੇ ਪਰ ਇੱਧਰ ਲਾਈਆਂ ਆਪਾਂ ਟਾਈਲਾਂ। ਤੇ ਹੁਣ ਲੈਂਟਰ ਤਾਂ ਆਪਣਾ ਇਹ ਖੋਲ੍ਹਣਾ ਨਹੀਂ ਗਾ, ਪੱਕਾ ਹੀ ਆ ਸਾਰਾ ਕੁਛ। ਇੱਕ ਅੱਧੇ ਦਿਨ ਨੂੰ ਇਹਨੂੰ ਪਰਸੋਂ ਕੁ ਤਾਈਂ ਚਲਾ ਦਾਂਗੇ, ਕਿਉਂਕਿ ਜਿਹੜਾ ਆਹ ਲੈਂਟਰ ਆ ਇਹ ਸੁੱਕ ਜੂਗਾ ਥੋੜ੍ਹਾ ਜਿਹਾ। ਅਤੇ ਬਾਕੀ ਇਹਦਾ ਜਿਹੜਾ ਮੂੰਹ ਮੱਥਾ ਜਿਹਾ ਬਣਾਉਂਦੇ ਆ ਇਹਦਾ ਹੁਣ ਕਰਦੇ ਆ ਇਹਨੂੰ ਡਿਜ਼ਾਈਨਦਾਰ। ਅਤੇ ਆਹ ਖਾਨਾ ਹੈਗਾ, ਕੁਛ ਕੁਛ ਵੀ ਸਮਾਨ ਰੱਖਣਾ ਆਪਾਂ ਰੱਖ ਸਕਦੇ ਹਾਂ। ਚੁੱਲ੍ਹੇ ਦਾ ਲੋੜੀ ਦਾ ਜਿਹੜਾ ਨੋ ਨੇੜੇ ਹੋਵੇ ਪਿਆ ਮਤਲਬ, ਅਤੇ ਇਹ ਖਾਨਾ ਖਾਲੀ ਹੀ ਰਹਿਣਾ। ਅਤੇ ਥੱਲੇ ਵਾਲੇ 'ਚ ਆਉਣੀਆਂ ਲੱਕੜਾਂ। ਅਤੇ ਬਾਕੀ ਆਹ ਸਾਰੇ ਆਪਾਂ ਕਰਤੇ ਸੀ ਪੱਕੇ ਕੱਲ੍ਹ ਨਿਰਾ ਸੀਮੈਂਟ ਲਾ ਕੇ। ਅਤੇ ਅਤੇ ਇਹਨਾਂ ਨੂੰ ਲਾਉਂਦੇ ਆ ਤੇਲ ਤੂਲ ਫਿਰ, ਅਤੇ ਚਾਲੂ ਹੋਣ ਦੇ ਨੇੜੇ ਹੀ ਆ ਇਹ ਹੁਣ। ਅਤੇ ਬਾਕੀ ਫਿਰ ਕੰਮ ਜਿਹੜਾ ਮੇਨ ਸੀਗਾ ਉਹ ਨਿਬੜ ਗਿਆ ਹੁਣ ਆਪਣਾ। ਇੱਦਾਂ ਦੀ ਲੁੱਕ ਬਣੀ ਇਹਨਾਂ ਦੀ ਚੁੱਲ੍ਹਿਆਂ ਦੀ। ਅਤੇ ਇੱਧਰ ਦੇਖ ਸਕਦੇ ਆ, ਅਤੇ ਅੱਗ ਮੱਚ ਪਈ ਆ ਅਤੇ ਧੂੰਆਂ ਚਿਮਨੀ 'ਚ ਜਾਣ ਲੱਗ ਗਿਆ। ਅਤੇ ਚਿਮਨੀ ਆਪਣੀ ਇੱਕ ਤਾਂ ਹੋ ਗਈ ਹੈ ਕਾਮਯਾਬ, ਅਤੇ ਧੂੰਆਂ ਨਿਕਲਣ ਲੱਗ ਗਿਆ ਉੱਪਰ। ਅਤੇ ਬਾਕੀ ਹਜੇ ਅੱਗ ਮਗੀ ਹੈ ਮਾੜੀ ਜੀ। ਅਤੇ ਬਾਕੀ ਜੇ ਆਪਾਂ ਸੇਕ ਵਧਾਉਣਾ ਇੱਧਰ ਵੀ ਵਧੂਗਾ ਇਹ, ਜੇ ਇੱਧਰੋਂ ਖੋਲ੍ਹਾਂਗੇ ਗੇਟ ਆਪਾਂ।
ਇਹ ਇਹਦਾ ਪ੍ਰੋਸੈਸਿੰਗ ਆ ਜਿਹੜਾ ਚੱਲਣ ਦਾ ਵਾ। ਇੱਕ ਗੱਲ ਹੋਰ ਆ, ਤੇ ਆਪਾਂ ਗੇਟ ਖੋਲ੍ਹਦੇ ਆ ਨਾ, ਜਦੋਂ ਇੱਥੋਂ ਗੇਟ ਖੋਲ੍ਹਿਆ ਤੇ ਇੱਥੋਂ ਨਾਲ ਦੀ ਸਾਰਾ ਧੂੰਆਂ ਆਉਣ ਲੱਗ ਗਿਆ ਇੱਧਰ ਦੀ, ਪਰ ਜਦੋਂ ਆਪਾਂ ਕਰਤਾ ਗੇਟ ਬੰਦ, ਜਦੋਂ ਗੇਟ ਖੋਲ੍ਹਦੇ ਆ ਨਾ ਉਦੋਂ ਧੂੰਆਂ ਨਿਕਲਦਾ, ਜਦੋਂ ਗੇਟ ਬੰਦ ਕਰਤਾ ਉੱਧਰ ਹਟ ਗਿਆ, ਉਦੋਂ ਹੀ
ਅੱਛਾ।
ਚਿਮਨੀ 'ਚ ਜਾਊਗਾ, ਸਾਫ਼ ਹੋ ਗਿਆ ਨਾਲ ਹੀ।
ਹੂੰ।
ਦੇਖੋ ਉਹਦੇ ਲੱਗ ਜਾਣਾ ਇਹਨੇ ਨਿਕਲਣਾ। ਬਸ ਰੱਖ ਦੋ, ਕੀ ਰੱਖਣਾ ਉੱਤੇ ਇਹਦੇ, ਬਸ ਚੱਲ ਪੈਣੀ ਆ।
ਗਰਮ ਹੋ ਜਾਣਾ।
ਹਾਂ ਬਸ ਇਹਨੂੰ ਪਰੇ ਕਰ ਦੇਣਾ, ਇੱਧਰ ਵਿਹਲਾ ਹੀ ਆ। ਢੱਕਣਾ ਦੇ ਉਹਦਾ। ਤੇ ਚਿਮਨੀ ਚੱਲਦੀ ਆ ਪੂਰੀ, ਜਿਵੇਂ ਆਪਾਂ ਆਮ ਦੇਖਦੇ ਹੁੰਦੇ ਆ ਪਹਾੜਾਂ 'ਚ ਧੂੰਆਂ ਜਿਹਾ ਨਿਕਲਦਾ ਦਿਖਦਾ ਹੁੰਦਾ ਦੂਰੋਂ ਦੂਰੋਂ। ਬਾਲਣ ਦੀ ਆਉਂਦੀ ਆ ਪ੍ਰੋਬਲਮ ਥੋੜ੍ਹੀ ਜਿਹੀ, ਤੇ ਬਾਲਣ ਹੈਗਾ ਗਿੱਲਾ, ਤੇ ਉਹਦੇ ਕਰਕੇ ਧੂੰਆਂ ਜਿਹਾ ਥੋੜ੍ਹਾ ਜਿਹਾ ਛੱਡਦਾ। ਤੇ ਬਾਕੀ ਠੀਕ ਆ, ਉਸ ਹਿਸਾਬ ਨਾਲ ਕੰਮ ਆਪਣਾ ਪ੍ਰੋਜੈਕਟ ਹੋ ਗਿਆ ਪਾਸ। ਤੇ ਇੱਥੇ ਆ ਗਿਆ ਦੁੱਧ, ਤੇ ਮੱਠੀ ਮੱਠੀ ਅੱਗ ਤੇ ਕੜੀ ਜਾਂਦਾ ਇਹ ਵੀ। ਤੇ ਬਾਕੀ ਚਿਮਨੀ ਆਪਾਂ ਪੱਟ ਕੇ ਇੱਧਰ ਲਾਤੀ, ਤੇ ਉੱਧਰ ਇਹਦਾ ਫਲੋ ਬਣਿਆ ਨਹੀਂ ਸੀਗਾ ਆਪਣੇ ਨਾਲ ਦੇ 'ਚ, ਤੇ ਇੱਧਰੋਂ ਕੱਢ ਕੇ ਇੱਧਰ ਸਿੱਧੀ ਲਾਤੀ। ਤੇ ਆਹ ਜਿਹੜਾ ਹੁਣ ਧੂੰਆਂ ਜ਼ਿਆਦਾ ਵਾ ਇਹ ਹੈਗਾ ਆਪਣਾ ਉਹ ਗਿੱਲਾ ਕਰਕੇ, ਤੇ ਚਿਮਨੀਆਂ ਚੱਲਦੀਆਂ ਦੋਨੇ ਹੁਣ। ਤੇ ਬਾਕੀ ਸਵੇਰੇ ਪੱਕੀਆਂ ਕਰ ਦਾਂਗੇ ਇਹ। ਤੇ ਅੱਜ ਪਹਿਲੇ ਦਿਨ ਦੀ ਰੋਟੀ ਇੱਥੇ ਲੈ ਤੀ ਆ ਇੱਥੇ ਸਹੀ ਆ ਹੁਣ।
ਹੂੰ, ਸਹੀ ਹੈ ਪੂਰਾ।
ਬਾਕੀ ਬਾਲਣ ਥੋੜ੍ਹਾ ਜਿਹਾ ਗਿੱਲਾ ਵਾ, ਉਹਦੇ ਕਰਕੇ ਪ੍ਰੋਬਲਮ ਆ ਰਹੀ ਆ।
ਰੋਟੀਆਂ ਵੀ ਇਹਦੇ ਤੇ ਪੰਜ ਛੇ ਆਰਾਮ ਨਾਲ ਪੈ ਸਕਦੀਆਂ।
ਰੋਟੀਆਂ ਦੇਖ ਸਕਦੇ ਆ ਕਿਵੇਂ ਫੁੱਲ ਫੁੱਲ ਕੇ ਲਹਿੰਦੀਆਂ ਵਾ। ਤੇ ਛੇ ਰੋਟੀਆਂ ਦੀ ਕੰਪੈਸਿਟੀ ਹੈਗੀ ਆ ਤਵੀ ਦੀ, ਤੇ ਤਵੀ ਆਪਣੀ ਕਾਮਯਾਬ ਹੋ ਗਈ। ਇਹ ਹੈਗੀ ਬਾਰਾਂ ਗੇਜ ਦੀ, ਤੇ ਟਰਾਲੀ ਵਾਲੀ ਬਾਡੀਆਂ ਵਾਲੀ ਇਹ ਹੈਗੀ ਹੈ ਜਾਣੀ ਚਾਦਰ। ਤੇ ਬਾਕੀ ਵੀਡੀਓ ਕਿੱਦਾਂ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਤੁਹਾਨੂੰ ਹੋਰ ਵੀ ਨਵੀਆਂ ਵੀਡੀਓ ਮਿਲਦੀਆਂ ਰਹਿਣ। ਓਕੇ, ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਨਵੀਂ ਵੀਡੀਓ ਲੈ ਕੇ।
ਆਹ ਤਾਂ ਬਾਪੂ ਜੀ ਨੇ ਕੋਡੇ ਦੀ ਕਰਿਆ, ਆਹ ਕੋਡੇ ਦੀ ਪੱਟੀ ਆ। ਆਹ ਦਾਲ।